ਬਹੁਤ ਹੀ ਮਜ਼ੇਦਾਰ ਤੇ ਬਹੁਤ ਜ਼ਿਆਦਾ ਕੁਰਕੁਰਾ ਬ੍ਰੈਡ ਪਕੌੜਾ ਪੰਜ ਮਿੰਟਾਂ ਵਿੱਚ ਤਿਆਰ ਹੋ ਜਾਊਗਾ। ਇਹ ਆਪਾਂ ਆਲੂ ਤੇ ਬ੍ਰੈਡ ਤੋਂ ਤਿਆਰ ਕੀਤਾ। ਕਿੰਨਾ ਜ਼ਿਆਦਾ ਟੇਸਟੀ ਹੈ ਤੇ ਬਣਾਉਣਾ ਕਿੰਨਾ ਆਸਾਨ ਹੈ, ਇਹ ਤੁਸੀਂ ਵੀਡੀਓ ਵਿੱਚ ਦੇਖ ਹੀ ਲਓਗੇ। ਫੁੱਲ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਇਹਨੂੰ ਆਪਾਂ ਦੋ ਸੀਕ੍ਰੇਟ ਮਸਾਲਿਆਂ ਦੇ ਨਾਲ ਬਣਾਵਾਂਗੇ, ਜਿਹਦੇ ਨਾਲ ਇਹ ਬੜਾ ਹੀ ਟੇਸਟੀ ਬਣੂਗਾ। ਤੇ ਇਹਦੇ ਲਈ ਆਪਾਂ ਲੈ ਲਏ ਜੀ ਸੱਤ ਤੋਂ ਅੱਠ ਬ੍ਰੈਡ, ਦੋ ਲਏ ਆ ਆਲੂ, ਕੱਚੇ ਆਲੂ ਆਪਣੇ ਕੋਲੇ, ਹਰਾ ਧਨੀਆ, ਦੋ ਪਿਆਜ਼ ਨੂੰ ਬਰੀਕ ਕੱਟ ਲਿਆ, ਦੋ ਤਿੰਨ ਕੱਟੀਆਂ ਹਰੀਆਂ ਮਿਰਚਾਂ। ਸਭ ਤੋਂ ਪਹਿਲਾਂ ਲਵਾਂਗੇ ਆਪਾਂ ਕੱਚੇ ਆਲੂ। ਕਿਸੇ ਵੀ ਡੋਂਗੇ ਵਿੱਚ ਤੁਸੀਂ ਪਾਣੀ ਲੈ ਲਿਓ ਤੇ ਆਲੂਆਂ ਨੂੰ ਚੰਗੀ ਤਰ੍ਹਾਂ ਗ੍ਰੇਟ ਕਰ ਲਿਓ, ਕਿਉਂਕਿ ਆਲੂਆਂ ਵਿੱਚ ਸਟਾਰਚ ਕਾਫੀ ਜ਼ਿਆਦਾ ਹੁੰਦਾ ਹੈਗਾ। ਦੋਨੇ ਆਲੂਆਂ ਨੂੰ ਗ੍ਰੇਟ ਕਰਕੇ ਤਿੰਨ ਚਾਰ ਵਾਰੀ ਪਾਣੀ ਬਦਲ ਕੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਧੋ ਲੈਣਾ ਹੈਗਾ। ਆਲੂਆਂ ਵਿਚਲਾ ਸਟਾਰਚ ਵੀ ਸਾਰਾ ਨਿਕਲ ਜਾਊਗਾ ਤੇ ਨਾਲੇ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਲੱਛੇਦਾਰ ਤੇ ਮਜ਼ੇਦਾਰ ਜੇ ਪਕੌੜੇ ਮਿੰਟਾਂ ਵਿੱਚ ਬਣ ਕੇ ਤਿਆਰ ਹੋਣਗੇ। ਕਿਸੇ ਚੀਜ਼ ਦੀ ਤਿਆਰੀ ਕਰਨ ਦੀ ਕੋਈ ਜ਼ਰੂਰਤ ਨਹੀਂ। ਛਾਨਣੀ ਰਾਹੀਂ ਆਪਾਂ ਇਹਨੂੰ ਪਾਣੀ ਤੋਂ ਬਾਹਰ ਕਰ ਲਿਆ। ਉਸ ਤੋਂ ਬਾਅਦ ਜੀ ਇੱਕ ਲੈ ਲਿਆ ਖੁੱਲ੍ਹਾ ਜਿਹਾ ਬਾਊਲ, ਚਾਹੇ ਤੁਸੀਂ ਕੋਈ ਵੀ ਭਾਂਡਾ ਲੈ ਸਕਦੇ ਹੋ। ਤੇ ਫਿਰ ਇਹਦੇ ਵਿੱਚ ਪਾਤੇ ਆਪਾਂ ਗ੍ਰੇਟ ਕੀਤੇ ਹੋਏ ਆਲੂ, ਬਰੀਕ ਕੱਟਿਆ ਹੋਇਆ ਪਿਆਜ਼, ਦੋ ਪਾਤੀਆਂ ਹਰੀਆਂ ਮਿਰਚਾਂ, ਉਹਨਾਂ ਨੂੰ ਵੀ ਆਪਾਂ ਬਰੀਕ ਕੱਟਿਆ ਹੋਇਆ। ਹੁਣ ਵਾਰੀ ਆਈ ਹੈ ਜੀ ਬ੍ਰੈਡਾਂ ਦੀ। ਬ੍ਰੈਡਾਂ ਨੂੰ ਛੋਟੇ-ਛੋਟੇ ਪੀਸਾਂ ਵਿੱਚ ਕੱਟ ਕੇ ਤੁਸੀਂ ਇਹਦੇ ਵਿੱਚ ਪਾ ਲੈਣਾ। ਹੱਥਾਂ ਨਾਲ ਆਪਾਂ ਇਹਨੂੰ ਤੋੜ ਮਰੋੜ ਕੇ ਵਿੱਚ ਪਾ ਲਿਆ, ਗ੍ਰਾਈਂਡ ਵਗੈਰਾ ਕਰਨ ਦੀ ਕੋਈ ਜ਼ਰੂਰਤ ਨਹੀਂ, ਇਸੇ ਤਰ੍ਹਾਂ ਹੀ ਪਾ ਲਿਓ। ਪਰ ਜਿਹੜਾ ਇਹਦਾ ਸਭ ਤੋਂ ਵੱਡਾ ਫਾਇਦਾ ਹੈ, ਇਹਦੇ ਵਿੱਚ ਇਹ ਮੋਟੇ ਬ੍ਰੈਡ ਵੀ ਪੈ ਜਾਂਦੇ ਆ, ਜਿਹੜੇ ਕਿ ਸਭ ਤੋਂ ਲਾਸਟ ਤੇ ਉੱਪਰ ਵਾਲੇ ਹੁੰਦੇ ਆ। ਅਕਸਰ ਹੀ ਆਪਾਂ ਇਹਨਾਂ ਨੂੰ ਘੱਟ ਵਰਤਦੇ ਆ, ਪਰ ਜਦੋਂ ਹੀ ਤੁਸੀਂ ਇਹ ਪਕੌੜੇ ਬਣਾਉਣੇ ਹੋਣ ਤਾਂ ਤੁਸੀਂ ਝਟਪਟ ਇਹ ਜਿਹੇ ਬ੍ਰੈਡ ਪਏ ਵੀ ਵਰਤ ਸਕਦੇ ਹੋ, ਕਿਉਂਕਿ ਪਕੌੜੇ ਇਹਨਾਂ ਨਾਲ ਵੀ ਬਹੁਤ ਵਧੀਆ ਬਣਨਗੇ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ। ਫੁੱਲ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਮਸਾਲਿਆਂ ਦਾ ਹੀ ਇਹਦੇ ਵਿੱਚ ਟੇਸਟ ਆਉਣਾ। ਇੱਕ ਟੀਸਪੂਨ ਭਰ ਕੇ ਪਾਇਆ ਆਪਾਂ ਚਿੱਲੀ ਫਲੇਕਸ ਦਾ, ਤੁਸੀਂ ਚਾਹੋ ਤਾਂ ਸੁੱਕੀਆਂ ਲਾਲ ਮਿਰਚਾਂ ਨੂੰ ਕੁੱਟ ਕੇ ਪਾ ਲਿਓ। ਅੱਧਾ ਚਮਚ ਪਾਵਾਂਗੇ ਧਨੀਏ ਪਾਊਡਰ ਦਾ, ਜ਼ਰੂਰਤ ਮੁਤਾਬਕ ਪਾ ਲਿਓ ਨਮਕ। ਅੱਧਾ ਚਮਚ ਪਾਵਾਂਗੇ ਰੰਗ ਵਾਲੀ ਦੇਗੀ ਮਿਰਚ ਦਾ, ਇਹਦੇ ਨਾਲ ਪਕੌੜਿਆਂ ਦਾ ਕਲਰ ਬੜਾ ਹੀ ਵਧੀਆ ਆਊਗਾ। ਅੱਧਾ ਚਮਚੀ ਪਾਇਆ ਆਪਾਂ ਆਮਚੂਰ ਪਾਊਡਰ ਦਾ, ਇਹਦੇ ਨਾਲ ਹਲਕੀ ਜਿਹੀ ਖਟਾਸ ਆਊਗੀ। ਅੱਧਾ ਚਮਚ ਪਾਇਆ ਭੁੱਜੇ ਹੋਏ ਜੀਰੇ ਦਾ, ਚਾਹੇ ਜੀਰੇ ਨੂੰ ਦਰਦਰਾ ਕੁੱਟ ਕੇ ਪਾ ਲਿਓ। ਫਿਰ ਇੱਕ ਪੈਕਟ ਪਾਵਾਂਗੇ ਇਹਦੇ ਵਿੱਚ ਮੈਗੀ ਮਸਾਲਾ, ਇਹ ਤੁਸੀਂ ਜ਼ਰੂਰ ਪਾਉਣਾ ਕਿਉਂਕਿ ਇਸ ਮਸਾਲੇ ਨਾਲ ਪਕੌੜੇ ਲਾਜਵਾਬ ਬਣਦੇ ਨੇ। ਉਸ ਤੋਂ ਬਾਅਦ ਜੀ ਮੁੱਠੀ ਭਰ ਪਾਵਾਂਗੇ ਹਰਾ ਹਰਾ ਧਨੀਆ ਤੇ ਇਹਨੂੰ ਕੱਟ ਕੇ ਚਾਹੇ ਤੁਸੀਂ ਐਟ ਏ ਟਾਈਮ ਹੀ ਧੋ ਲਿਓ, ਕੋਈ ਗੱਲ ਨਹੀਂ। ਇੱਕੋ ਸਾਰ ਜ਼ਿਆਦਾ ਪਾਣੀ ਨਾ ਪਾਇਓ, ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਸਖਤ ਜਿਹੇ ਹੱਥਾਂ ਨਾਲ ਮਿਕਸ ਕਰਦੇ ਜਾਇਓ, ਕਿਉਂਕਿ ਗ੍ਰੇਟ ਕੀਤੇ ਹੋਏ ਆਲੂ, ਪਿਆਜ਼ ਤੇ ਹਰਾ ਧਨੀਆ ਇਹ ਹਲਕੇ ਜਿਹੇ ਗਿੱਲੇ ਹੈ। ਜਦੋਂ ਬ੍ਰੈਡਾਂ ਨੇ ਇਹਦਾ ਪਾਣੀ ਸੋਖ ਲਿਆ, ਫਿਰ ਜ਼ਰੂਰਤ ਮੁਤਾਬਕ ਤੁਸੀਂ ਹੋਰ ਪਾਣੀ ਪਾਇਓ। ਜੇ ਨਾ ਜ਼ਰੂਰਤ ਪਈ ਤਾਂ ਪਾਣੀ ਪਾਉਣ ਦੀ ਕੋਈ ਜ਼ਰੂਰਤ ਨਹੀਂ। ਇਹਨੂੰ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਗੁੰਨ ਜੇ ਲਿਓ ਤੇ ਇਹਦਾ ਇੱਕ ਹਲਕਾ ਜਿਹਾ ਹੱਥਾਂ ਵਿੱਚ ਪੇੜਾ ਜਿਹਾ ਬਣਾ ਕੇ ਦੇਖ ਲਿਓ, ਮਤਲਬ ਇਹਦੀ ਬਾਈਂਡਿੰਗ ਸਹੀ ਹੋਣੀ ਚਾਹੀਦੀ ਹੈ। ਜੇ ਇਹਦੀ ਬਾਈਂਡਿੰਗ ਸਹੀ ਹੋ ਗਈ ਤਾਂ ਸਮਝੋ ਇਹ ਪਕੌੜਿਆਂ ਲਈ ਤਿਆਰ ਹੈ। ਪਰ ਜੇ ਇਹਦੇ ਵਿੱਚ ਪਾਣੀ ਦੀ ਕਮੀ ਹੋਈ, ਤੁਸੀਂ ਪਾਣੀ ਪਾ ਲਿਓ, ਜੇ ਇੱਕ ਅੱਧੇ ਬ੍ਰੈਡ ਦੀ ਕਮੀ ਹੋਈ, ਬ੍ਰੈਡ ਪਾ ਲਿਓ। ਉਸ ਤੋਂ ਬਾਅਦ ਨਾਲ ਹੀ ਜੀ ਆਪਾਂ ਤੇਲ ਨੂੰ ਧਰਤਾ ਗਰਮ, ਤੇ ਤੇਲ ਇੱਥੇ ਤੁਹਾਡਾ ਫੁੱਲ ਗਰਮ ਹੋਣਾ ਚਾਹੀਦਾ। ਜਦੋਂ ਹੀ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਇਹਦੀਆਂ ਛੋਟੀਆਂ-ਛੋਟੀਆਂ ਬਾਲਸ ਬਣਾ ਕੇ ਤੇਲ ਦੇ ਵਿੱਚ ਪਾਉਣੀਆਂ ਸ਼ੁਰੂ ਕਰ ਦੇਵਾਂਗੇ। ਜੇ ਤੁਸੀਂ ਬਾਲਸ ਵਗੈਰਾ ਨਹੀਂ ਤਿਆਰ ਕਰਨੀਆਂ ਤਾਂ ਸਿੰਪਲ ਹੀ ਤਰੀਕੇ ਨਾਲ ਥੋੜ੍ਹੇ ਥੋੜ੍ਹੇ ਜਿਹੇ ਆਲੂ ਹੱਥਾਂ ਵਿੱਚ ਲੈ ਕੇ ਇਹਦੇ ਵਿੱਚ ਪਾਉਂਦੇ ਜਾਇਓ, ਮਤਲਬ ਤੁਸੀਂ ਸਿੰਪਲ ਪਕੌੜੇ ਕੱਢ ਲਿਓ। ਗੈਸ ਦੀ ਫਲੇਮ ਜ਼ਰੂਰਤ ਮੁਤਾਬਕ ਹਲਕੀ ਜਿਹੀ ਘਟਾ ਸਕਦੇ ਹੋ, ਪਰ ਸਲੋ ਬਿਲਕੁਲ ਨਹੀਂ ਕਰਨੀ, ਕਿਉਂਕਿ ਜੇ ਤੁਸੀਂ ਗੈਸ ਨੂੰ ਸਲੋ ਕਰੋਗੇ ਤਾਂ ਤੇਲ ਇਹਨਾਂ ਦੇ ਅੰਦਰ ਤੱਕ ਚਲਾ ਜਾਊਗਾ ਤੇ ਬਿਲਕੁਲ ਵਧੀਆ ਨਹੀਂ ਬਣਨੇ। ਤੁਸੀਂ ਇਸੇ ਲਈ ਇਹਨੂੰ ਫੁੱਲ ਤੇ ਜਾਂ ਮੀਡੀਅਮ ਟੂ ਫੁੱਲ ਦੇ ਵਿੱਚ ਹੀ ਪਕਾਉਣਾ ਹੈਗਾ। ਦੋ ਤੋਂ ਤਿੰਨ ਮਿੰਟ ਇਹਨੂੰ ਪੱਕਣ ਤੇ ਲੱਗਣਗੇ ਤੇ ਬਹੁਤ ਹੀ ਕ੍ਰਿਸਪੀ ਜਿਹੇ ਪਕੌੜੇ ਬਣ ਕੇ ਤਿਆਰ ਹੋਣਗੇ, ਕਿਉਂਕਿ ਇਹਨਾਂ ਦੇ ਵਿੱਚ ਵੈਸੇ ਪਕਾਉਣ ਲਈ ਕੁਝ ਵੀ ਨਹੀਂ, ਸਿਰਫ ਆਪਣੇ ਆਲੂ ਹੈ ਜਿਨ੍ਹਾਂ ਨੂੰ ਆਪਾਂ ਗ੍ਰੇਟ ਕੀਤਾ ਹੋਇਆ ਤੇ ਉਹ ਇੱਕ ਡੇਢ ਮਿੰਟ ਵਿੱਚ ਹੀ ਪੱਕ ਜਾਣਗੇ। ਤੇ ਪਰ ਇਹਨੂੰ ਹਲਕਾ ਜਿਹਾ ਕਲਰ ਵਧੀਆ ਆਵੇ ਤੇ ਕ੍ਰਿਸਪੀ ਬਣਨ, ਇਸੇ ਲਈ ਆਪਾਂ ਇਹਨੂੰ ਢਾਈ ਕੁ ਮਿੰਟ ਤੱਕ ਪਕਾਇਆ। ਤੇ ਜਿਹੜੇ ਪਕੌੜੇ ਬਣ ਗਏ ਉਹਨਾਂ ਨੂੰ ਤੁਸੀਂ ਪਹਿਲਾਂ ਬਾਹਰ ਕੱਢ ਲਿਓ, ਤੇ ਜਦੋਂ ਦੂਸਰਿਆਂ ਨੇ ਵੀ ਆਪਣਾ ਵਧੀਆ ਜਿਹਾ ਕਲਰ ਲੈ ਲਿਆ ਤੇ ਓਨੇ ਹੀ ਕ੍ਰਿਸਪੀ ਹੋ ਗਏ, ਉਹਨਾਂ ਨੂੰ ਵੀ ਬਾਹਰ ਕੱਢਦੇ ਜਾਇਓ। ਦੂਸਰੇ ਪੂਰ ਵਾਲੇ ਵੀ ਪਕੌੜੇ ਆਪਾਂ ਪਾਤੇ ਤੇ ਉਸੇ ਤਰ੍ਹਾਂ ਹੀ ਤਿਆਰ ਕਰਕੇ ਬਾਹਰ ਕੱਢ ਲਏ। ਮਜ਼ੇਦਾਰ ਜੀ ਤੇ ਐਨੀ ਸੌਖੀ ਰੈਸਿਪੀ ਪਕੌੜਿਆਂ ਦੀ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਪਕੌੜੇ ਕਿੰਨੇ ਜ਼ਿਆਦਾ ਕ੍ਰਿਸਪੀ ਹੈ ਉਹ ਤੁਸੀਂ ਇਹਨਾਂ ਦੀ ਆਵਾਜ਼ ਤੋਂ ਸੁਣ ਹੀ ਲਿਆ ਹੋਊਗਾ। ਜਦੋਂ ਹੀ ਇਹਨਾਂ ਨੂੰ ਖਾਣਾ ਹੋਵੇ ਤਾਂ ਥੋੜ੍ਹਾ ਜਿਹਾ ਇਹਨਾਂ ਉੱਪਰ ਕਾਲਾ ਨਮਕ ਤੇ ਕਾਲੀ ਮਿਰਚ ਪਾ ਲਿਓ, ਤੇ ਉਸ ਤੋਂ ਬਾਅਦ ਕੋਈ ਮਰਜ਼ੀ ਲੈ ਲਿਓ ਸੌਸ, ਚਾਹੇ ਗ੍ਰੀਨ ਲੈ ਲਿਓ ਚਾਹੇ ਰੈੱਡ ਲੈ ਲਿਓ। ਬਹੁਤ ਹੀ ਟੇਸਟੀ ਇਹ ਪਕੌੜੇ ਬਣਦੇ ਨੇ। ਸਾਉਣ ਦਾ ਮਹੀਨਾ ਤੇ ਆਪਣੇ ਘਰਾਂ ਵਿੱਚ ਪਕੌੜੇ ਵਗੈਰਾ ਆਮ ਹੀ ਬਣਦੇ ਆ, ਤੇ ਕੱਲ੍ਹ ਨੂੰ ਹੀ ਚਟਪਟੇ ਨੂੰ ਤੁਸੀਂ ਬਣਾ ਕੇ ਜ਼ਰੂਰ ਖਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੇਰੀ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।